ਅਸੀਂ ਅੱਜ ਆਪਾਂ ਇਸ ਛੋਟੇ ਜਿਹੇ ਬਲੌਗ ਦੇ ਵਿੱਚ ਪੰਜਾਬ ਦੇ ਰਹਿਣ ਬਸੇਰੇ ਦੀ ਗੱਲ ਕਰਾਂਗੇ। ਜਿਹੜਾ ਸਾਡਾ ਪੰਜਾਬ ਕਿਸੇ ਸਮੇਂ ਗੁਰ ਪੀਰਾਂ ਦੀ ਧਰਤੀ ਦੇ ਨਾਲ ਮਹਾਨ ਰੰਗਲਾ, ਇੱਜ਼ਤਾਂ ਦਾ ਰਖਵਾਲਾ, ਭੁੱਖਿਆਂ ਦੇ ਮੂੰਹ 'ਚ ਰੋਟੀ ਪਾਉਣ ਵਾਲਾ ਅਤੇ ਹਰੇਕ ਚੀਜ਼ ਦਾ ਦਾਨੀ, ਸੋਹਣਾ ਮੇਰਾ ਪੰਜਾਬ, ਸੋਹਣਾ ਵਾਤਾਵਰਨ। ਅੱਜ ਉਸੇ ਪੰਜਾਬ ਨੂੰ ਕਿਸ ਦੀ ਨਜ਼ਰ ਲੱਗ ਗਈ। ਮੈਂ ਅੱਜ ਸਵੇਰੇ ਇੱਕ ਖਬਰ ਪੜ੍ਹੀ, ਕੋਈ ਮੁੰਡਾ ਜੱਗੂ ਭਗਵਾਨਪੁਰੀਆ ਅਤੇ ਜਿਹਨੂੰ ਗੈਂਗਸਟਰ ਦੇ ਨਾਂ 'ਤੇ ਜਾਣਦੇ, ਪਰ ਮੈਨੂੰ ਤਾਂ ਕੁਛ ਪਤਾ ਨਹੀਂ ਉਹਦੇ ਬਾਰੇ ਪਤਾ। ਅਤੇ ਉਹ ਮੁੰਡਿਆਂ ਨੇ ਕਿਸੇ ਨਾਲ ਵੈਰ ਹੋਊਗਾ ਮੁੰਡਿਆਂ ਦਾ ਆਪਸੀ, ਉਹ ਸਿਆਣੀ ਮਾਤਾ ਦੇ ਉੱਪਰ ਗੋਲੀਆਂ ਚਲਾਤੀਆਂ ਗੈਂਗਸਟਰ ਨੇ। ਦੇਖੋ ਕਿਆ ਉਸ ਵਿਚਾਰੀ ਸਿਆਣੀ ਦੇ ਨਾਲ ਵਿਰੋਧ ਕਰਨਾ, ਅਤੇ ਜਿਹਦਾ ਜਵਾਨ ਪੁੱਤ ਕੁਰਾਹੇ ਰਾਹੇ ਪੈ ਕੇ ਘਰ ਦੀ ਬਰਬਾਦੀ, ਇੰਨਾ ਸੋਹਣਾ ਘਰ, ਅਤੇ ਉਹ ਘਰ ਤਾਂ ਉੱਦਾਂ ਹੀ ਬਰਬਾਦੀ ਦੇ ਕਿਨਾਰੇ ਖੜ੍ਹਾ, ਅਤੇ ਉੱਪਰੋਂ ਦੀ ਉਹ ਸਿਆਣੀ ਮਾਤਾ 'ਤੇ ਗੋਲੀਆਂ ਮਾਰ ਕੇ ਕੀ ਸਾਬਤ ਕਰ ਰਹੇ ਪੰਜਾਬ ਦੇ ਵਿੱਚ ਗੈਂਗਸਟਰ। ਅਤੇ ਇਹਨਾਂ ਨੂੰ ਸਪੋਰਟ ਕੌਣ ਕਰ ਰਿਹਾ? ਇਹਨਾਂ ਦੇ ਇੰਨੇ ਹੌਸਲੇ ਬੁਲੰਦ ਕਿੱਦਾਂ? ਇਹ ਸਾਰੇ ਵਿਹਲੜਾਂ ਦੇ ਕੰਮ। ਕੁਛ ਕੁ ਸਾਡੀਆਂ ਗਲਤੀਆਂ, ਜੇ ਤੁਸੀਂ ਛੋਟੀ ਉਮਰ ਦੇ ਵਿੱਚ ਬੱਚਿਆਂ ਨੂੰ ਵਧੀਆ ਤਰੀਕੇ ਦੇ ਨਾਲ ਸਾਂਭਿਆ ਜਾਵੇ ਤਾਂ ਮਿਹਨਤ ਨਿੱਕੇ ਹੁੰਦਿਆਂ ਨੂੰ ਮਿਹਨਤ ਦੇ ਵਿੱਚ ਲਾਓ। ਅਤੇ ਜਿਸ ਵੇਲੇ ਆਪਾਂ ਕਹਿੰਦੇ ਹਾਂ ਵੀ ਸਾਡਾ ਬੱਚਾ ਨਿਆਣਾ ਆ, ਛੋਟਾ ਆ ਹਜੇ, ਵੀ ਇਹ ਤਾਂ ਖੇਲਣ ਦੇ ਦਿਨ ਵਾ, ਮੌਜ ਕਰ ਲੈਂਦੇ, ਅਤੇ ਬਾਪੂ ਵੀ ਕਹਿੰਦਾ ਆ ਵੀ ਮੈਂ ਬੈਠਾ ਹਾਂ, ਤੈਨੂੰ ਕੋਈ ਫਿਕਰ ਹੀ ਨਹੀਂ। ਫਿਕਰਾਂ ਦੇ ਨਤੀਜੇ ਆਹ ਮਿਲਦੇ ਆ ਮੁੜ ਕੇ। ਬਹੁਤੇ ਕਸੂਰਵਾਰ ਤਾਂ ਆਪਾਂ ਘਰ ਦੇ ਵੀ ਹਾਂ। ਜਦ ਬੱਚਾ ਇੱਕ ਵਾਰੀ ਗਲਤੀ ਕਰਦਾ, ਉਹਦੀ ਸਪੋਰਟ ਨਾ ਕਰਿਆ ਕਰੋ, ਉਹਦੀ ਸਪੋਰਟ ਦੇ ਵਿੱਚ ਨਾ ਖੜ੍ਹਿਆ ਕਰੋ, ਉਹਨੂੰ ਦਬਕੋ, ਖਿੱਚੋ ਉਹਨੂੰ ਸਵਾਰ ਕੇ। ਅਤੇ ਜੇ ਨਿਆਣਿਆਂ ਦੀ ਚੰਗਾ ਭਵਿੱਖ ਤੁਸੀਂ ਬਣਾਉਣਾ ਆ ਤਾਂ ਬੱਚਿਆਂ ਨੂੰ ਦਸ ਦੇ ਪੰਜ ਸਾਲ ਤੋਂ ਲੈ ਕੇ ਪੰਦਰਾਂ ਸਾਲ ਦੀ ਉਮਰ ਤੱਕ ਜਿੰਨਾ ਮਰਜ਼ੀ ਛਿਤਰੌਲ ਫੇਰੋ, ਤਾਂ ਜਿੰਨੀ ਮਰਜ਼ੀ ਇਹਨਾਂ ਦੇ ਕੋਲੋਂ ਵੱਢੋ ਇਹਨਾਂ ਨੂੰ ਸਵਾਰ ਕੇ ਕੰਮ ਦੇ ਵਿੱਚ। ਅਤੇ ਜਦ ਤੁਸੀਂ ਇਹਨਾਂ ਨੂੰ ਖੁੱਲ੍ਹੇ ਛੱਡਦੇ ਆ, ਖਾਣਾ ਪੀਣਾ ਵਧੀਆ, ਅਤੇ ਉਹ ਖੁਰਾਕ ਜਿਹੜੀ ਆਪਾਂ ਮਿਹਨਤ ਕਰਕੇ ਪਚਾਉਣੀ ਸੀ, ਉਹ ਸਾਡਾ ਦਿਮਾਗ ਖਰਾਬ ਕਰਕੇ ਉਹ ਲੋਕਾਂ ਦੀ ਬਰਬਾਦੀ ਲਈ ਉਹ ਖੁਰਾਕ ਅਸੀਂ ਖਿਲਾ ਰਹੇ ਹਾਂ ਬੱਚਿਆਂ ਨੂੰ, ਜਵਾਨ ਇਸ ਕਰਕੇ ਕਰ ਰਹੇ ਹਾਂ। ਉਹ ਸਿਆਣੀ ਮਾਂ ਦੇ ਉੱਪਰ ਗੋਲੀਆਂ ਦੀ ਬਰਸਾਤ ਕਰਕੇ ਉਹ ਜਵਾਨ ਪੁੱਤ ਕਿਸੇ ਦਾ ਮਾਰ ਦਿੱਤਾ, ਦੱਸੋ। ਜੇ ਇੱਥੇ ਆਪਾਂ ਕਹਿੰਦੇ ਹਾਂ ਬਈ ਵੀ ਸਾਡੀਆਂ ਸਰਕਾਰਾਂ ਦਾ ਦੋਸ਼, ਮੇਰੇ ਹਿਸਾਬ ਦੇ ਨਾਲ ਨਹੀਂ। ਸਰਕਾਰ ਇਕੱਲੇ ਇਕੱਲੇ ਘਰ ਦੇ ਵਿੱਚ ਜਾ ਕੇ ਤਾਂ ਕਿਸੇ ਨਿਆਣੇ ਦੀ ਰੱਖਿਆ ਨਹੀਂ ਕਰ ਸਕਦੀ। ਹਾਂ, ਇੱਕ ਗੱਲ ਹੈਗੀ ਜ਼ਰੂਰ, ਇਹ ਜਿਹੜਾ ਕਾਨੂੰਨ ਆ ਇਹ ਸਖਤ ਹੋਣਾ ਚਾਹੀਦਾ ਵੀ ਇਹਨਾਂ ਦੇ ਕੋਲ ਅਸਲਾ ਆਇਆ, ਜਿਹਦੇ ਕੋਲ ਅਸਲਾ ਫੜਿਆ ਜਾਵੇ ਉਹਨੂੰ ਵੀਹ ਸਾਲ ਦੀ ਉਮਰ ਦੀ ਕੈਦ ਤਾਂ ਹੁੰਦੀ ਹੁੰਦੀ ਆ, ਪਰ ਮੇਰੇ ਹਿਸਾਬ ਦੇ ਨਾਲ ਇਹਨੂੰ ਡਬਲ ਸਜ਼ਾ ਹੋਣੀ ਚਾਹੀਦੀ ਹੈ। ਉਹ ਸਿਆਣੀ ਮਾਤਾ ਜਿਹੜੀ ਵਿਚਾਰੀ ਉੱਦਾਂ ਹੀ ਮਰਨ ਕੰਢੇ ਸੀ, ਉਹ ਤਾਂ ਦੇਖਿਆ ਵੀ ਨਹੀਂ ਜਾਂਦਾ ਵਿਚਾਰੀ, ਮੈਨੂੰ ਲੱਗਦਾ ਸੱਠ ਪੈਂਹਠ ਸਾਲ ਦੀ ਹੋਣੀ ਉਹ ਮਾਤਾ ਵਿਚਾਰੀ। ਸੋ ਜੇ ਆਪਾਂ ਨੇ ਬਚਾਉਣਾ ਆ ਅਤੇ ਆਪਣੀ ਜਿਹੜੀ ਮੇਰੇ ਹਿਸਾਬ ਨਾਲ ਨੌਜਵਾਨਾਂ ਨੂੰ ਤਾਂ ਤੁਸੀਂ ਨਾ ਉਹ ਸਮਝਦੇ ਨਾ ਉਹਨਾਂ ਨੇ ਸਮਝਣਾ। ਜਦ ਬੱਚਾ ਜਵਾਨ ਹੁੰਦਾ ਉਸ ਵੇਲੇ ਮਾਂ ਪਿਓ ਦੀ ਗੱਲ ਨਹੀਂ ਸਮਝਦੇ। ਤੁਸੀਂ ਪੰਦਰਾਂ ਸਾਲ ਤੋਂ ਥੱਲੇ ਥੱਲੇ ਜਿੰਨਾ ਬੱਚੇ ਨੂੰ ਚੰਡ ਹੁੰਦਾ ਉਹਨੂੰ ਚੰਡੋ, ਜਿੰਨੀ ਉਹਦੇ ਕੋਲ ਮਿਹਨਤ ਕਰਾ ਹੁੰਦੀ ਉਨਾ ਉਹਨੂੰ ਕੰਮ ਕਰੋ, ਤਰਸ ਨਾ ਇਹਨਾਂ 'ਤੇ ਕਰੋ। ਇਹ ਦਸ ਤੋਂ ਪੰਜ ਸਾਲ ਤੋਂ ਲੈ ਕੇ ਪੰਦਰਾਂ ਸਾਲ ਤੱਕ ਬੱਚਿਆਂ ਦਾ ਕਿੱਦਾਂ ਤੁਸੀਂ ਜੀਵਨ ਬਣਾਉਣਾ, ਬੱਚਿਆਂ ਨੂੰ ਕਿੱਦਾਂ ਦੇਖ ਰੇਖ ਕਰਨੀ, ਬੋਲਾ ਚਾਲੀ ਬੱਚਿਆਂ ਨੂੰ ਕਿੱਦਾਂ ਸਿਖਾਉਣੀ, ਪੰਜ ਸਾਲ ਤੋਂ ਲੈ ਕੇ ਪੰਦਰਾਂ ਸਾਲ ਤੱਕ ਬੱਚੇ ਦਾ ਜਿੱਦਾਂ ਦਾ ਤੁਸੀਂ ਜੀਵਨ ਬਣਾਉਣਾ ਮਾਂ ਪਿਓ ਬਣਾ ਸਕਦੇ। ਠੀਕ ਹੈ ਜੀ, ਇਹ ਮੇਰੀ ਰਿਕੁਐਸਟ ਵਾ ਸਾਰਿਆਂ ਨੂੰ ਬਈ ਇਹ ਜਿਹੜੇ ਬੱਚੇ ਤਾਂ ਦਲਦਲ ਦੇ ਵਿੱਚ ਫਸਦੇ ਆ, ਗਲਤ ਚੱਲਦੇ ਆ, ਇਹ ਸਾਡੇ ਖੁੱਲ੍ਹੇ ਛੱਡਣ ਦੀਆਂ ਸਾਨੂੰ ਇਹ ਫਲ ਮਿਲ ਰਹੇ ਆ, ਜਿਹੜੇ ਆਪਾਂ ਇਹਨਾਂ ਨੂੰ ਖੁੱਲ੍ਹੇ ਛੱਡਦੇ ਹਾਂ, ਮੈਂ ਕੰਮ ਨਹੀਂ ਕਰਦੇ। ਜਿਨ੍ਹਾਂ ਦੇ ਬੱਚੇ ਬਾਲ ਉਮਰ ਦੇ ਵਿੱਚ ਮਾਂ ਪਿਓ ਖਿੱਚਦੇ ਆ, ਤਰਸ ਨਹੀਂ ਕਰਦੇ, ਤਾਂ ਉਹ ਨਿਆਣੇ ਕੋਈ ਨਾ ਕੋਈ ਮੁਕਾਮ ਆਪਣਾ ਜ਼ਰੂਰ ਹਾਸਲ ਕਰਦੇ ਆ। ਠੀਕ ਹੈ ਜੀ, ਬੱਚਿਆਂ ਨੂੰ ਵੱਧ ਤੋਂ ਵੱਧ ਜਿੰਨੀ ਹੁੰਦੀ ਪੜ੍ਹਾਓ ਵੀ, ਇਹਨਾਂ ਦੇ ਕੋਲ ਮਿਹਨਤ ਵੀ ਕਰਾਓ। ਠੀਕ ਹੈ ਜੀ, ਇਹ ਮੇਰਾ ਸਾਰਿਆਂ ਨੂੰ ਸੁਨੇਹਾ, ਜੇ ਤੁਸੀਂ ਆਪਣੇ ਬੱਚਿਆਂ ਨੂੰ ਸਾਂਭਣਾ, ਜਵਾਨੀ ਦੇ ਵਿੱਚ ਤੁਸੀਂ ਕਦੇ ਬੱਚੇ ਕਿਸੇ ਬੱਚੇ ਨੂੰ ਸਾਂਭ ਨਹੀਂ ਸਕਦੇ। ਜੇ ਬੱਚਿਆਂ ਨੂੰ ਸਾਂਭਣਾ, ਪੰਜ ਸਾਲ ਤੋਂ ਲੈ ਕੇ ਦਸ ਪੰਦਰਾਂ ਸਾਲ ਦੀ ਉਮਰ ਤੱਕ ਬੱਚਿਆਂ ਨੂੰ ਸਾਂਭੋ, ਜਿੱਦਾਂ ਕੰਟਰੋਲ ਕਰ, ਨਹੀਂ ਤਾਂ ਇਹਨਾਂ ਦੇ ਇਹ ਜਿਹੜੇ ਜਿਗਰੇ ਆ, ਦਿਲ ਇਹਨਾਂ ਦੇ ਇੰਨੇ ਖੁੱਲ੍ਹ ਚੁੱਕੇ ਹੁੰਦੇ ਨਸ਼ਾ ਕਰਕੇ, ਤਾਂ ਇਹਨਾਂ ਨੂੰ ਚੰਗੇ ਮਾੜੇ ਕੰਮ ਕਰਨ ਲੱਗੇ ਦਾ ਪਤਾ ਨਹੀਂ ਲੱਗਦਾ। ਉਹ ਸਿਆਣੀ ਵਿਚਾਰੀ ਉੱਦਾਂ ਧੱਕਾ ਮਾਰਦੇ ਉਹਨੇ ਮੇਰੇ ਹਿਸਾਬ ਨਾਲ ਡਿੱਗ ਕੇ ਮਰ ਜਾਣਾ ਸੀ। ਉਹ 'ਤੇ ਗੋਲੀਆਂ ਦੀ ਬਰਸਾਤ ਕਰ ਦਿੱਤੀ ਜੀ ਗੈਂਗਸਟਰਾਂ ਨੇ। ਲਓ ਜੀ, ਇਹ ਸਾਡਾ ਸੋਹਣਾ ਪੰਜਾਬ ਆ।
ਮੇਰੇ ਹਿਸਾਬ ਦੇ ਨਾਲ ਤਾਂ ਜੇ ਤੁਸੀਂ ਬੱਚਿਆਂ ਦਾ ਚੰਗਾ ਭਵਿੱਖ, ਬੱਚਿਆਂ ਨੂੰ ਬਚਾਉਣਾ ਆ, ਤਾਂ ਤੁਹਾਨੂੰ ਪੰਜ ਸਾਲ ਤੋਂ ਲੈ ਕੇ ਪੰਦਰਾਂ ਸਾਲ ਦੀ ਉਮਰ ਤੱਕ ਬੱਚਿਆਂ ਨੂੰ ਜਿੱਦਾਂ ਸਿੱਖਿਆ ਦਊਂਗੇ ਅਤੇ ਤੁਸੀਂ ਜਵਾਨੀ ਦੇ ਵਿੱਚ ਉੱਦਾਂ ਦੇ ਬੱਚਿਆਂ ਤੋਂ ਆਸ ਰੱਖੋਗੇ। ਇਹ ਸੁਨੇਹਾ ਜੀ, ਜੇ ਗੱਲਾਂ ਚੰਗੀਆਂ ਲੱਗੀਆਂ ਤਾਂ ਆਪਾਂ ਹੋਰ ਗਾਹਾਂ ਇਸ ਬੇਸ 'ਤੇ ਬਲੌਗ ਬਣਾਇਆ ਕਰਾਂਗੇ, ਕਿਉਂਕਿ ਜਿਹੜਾ ਆਪਾਂ ਕੋਈ ਬਲੌਗ ਜਾਂ ਆਪਾਂ ਵੀਡੀਓ ਬਣਾਵਾਂਗੇ, ਆਪਾਂ ਕਿਸੇ ਦੇ ਖਿਲਾਫ ਨਹੀਂ ਬਣਾਉਣੀ, ਨਾ ਕਿਸੇ ਧਰਮ ਦੇ, ਨਾ ਕਿਸੇ ਬੰਦੇ ਦੇ, ਨਾ ਕਿਸੇ ਦੇ ਮਾੜੇ ਕੰਮ ਕਰਨ ਵਾਲੇ 'ਤੇ। ਜੋ ਸਾਨੂੰ ਚੰਗਾ, ਆਪਾਂ ਚੰਗੀਆਂ ਗੱਲਾਂ ਸੁਨੇਹਾ ਲੈਣਾ, ਕਿਉਂਕਿ ਜੋ ਕੁਛ ਅਸੀਂ ਜ਼ਿੰਦਗੀ ਦੇ ਵਿੱਚ ਹੰਢਾਇਆ, ਜੋ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਦੇਖਿਆ, ਆਪਾਂ ਉਸ ਹਿਸਾਬ 'ਤੇ ਗੱਲ ਕਰਿਆ ਕਰਨੀ, ਆਪਾਂ ਕਿਸੇ ਦੀ ਗੱਲ ਨਹੀਂ ਕਰਨੀ। ਠੀਕ ਹੈ ਜੀ, ਸ਼ੁਕਰੀਆ ਜੀ ਸਾਰਿਆਂ ਦਾ।